Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪੋ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੋਵੋਗੇ। ਸੋ ਅੱਜ ਆਪਾਂ ਲਾਸਟ Vlog ਨੂੰ ਹੀ ਅੱਗੇ ਕੰਟੀਨਿਊ ਕਰਦੇ ਹਾਂ, ਜਿਹੜਾ ਮੈਂ ਲਾਸਟ ਤੀਆਂ ਵਾਲਾ Vlog ਪਾਇਆ ਸੀ, ਕਿਉਂਕਿ Vlog ਬਹੁਤ ਜ਼ਿਆਦਾ ਲੰਬਾ ਹੋ ਰਿਹਾ ਸੀ, ਇਸ ਕਰਕੇ ਮੈਂ ਇਹਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਤਾ ਹੈ।
ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਉੱਥੇ ਚਲੀਆਂ ਜਾਣ।
ਭੂਆ ਜੀ, ਪਿੱਛੋਂ
ਉੱਥੋਂ ਫੁਲਕਾਰੀਆਂ ਲੈ ਲੈਣ।
ਹਾਂ।
Teeyan Da Mela ਹੋਵੇ ਤੇ ਆਪਾਂ ਪੀਂਘ ਦਾ ਝੂਟਾ ਨਾ ਲਈਏ, ਇਹ ਤੇ ਹੋ ਹੀ ਨਹੀਂ ਸਕਦਾ। ਤੇ ਇਸ ਲਈ ਇਹ ਪੀਂਘ ਦਾ ਝੂਟਾ ਲੈਣ ਲਈ ਨਾ ਬੜੀ ਲੰਬੀ ਜਦੋਜਹਿਦ ਕਰਨੀ ਪਈ ਮੈਨੂੰ, ਬਹੁਤ ਲੰਬੀ ਲਾਈਨ 'ਚ ਲੱਗਣਾ ਪਿਆ। ਤੇ ਇਹ ਮੰਮੀ ਦੀ ਮਿਹਰਬਾਨੀ ਸਦਕਾ ਮੈਨੂੰ ਪੀਂਘ ਮਿਲ ਗਈ ਹੈ, ਅਦਰਵਾਈਜ਼ ਮੈਨੂੰ ਨਹੀਂ ਸੀ ਮਿਲਣੀ ਜਿਹੜੇ ਤਰੀਕੇ ਨਾਲ ਮੈਂ ਲੱਗੀ ਸੀ ਸਲੋਲੀ ਸਲੋਲੀ। ਤੇ ਹੁਣ ਮੰਮੀ ਵੀ ਪੀਂਘ ਝੂਟ ਰਹੇ ਨੇ, ਕਿਉਂ ਨਾ ਝੂਟਣ, ਓਬਵੀਅਸ ਸਭ ਦਾ ਹੱਕ ਬਣਦਾ ਹੈ, ਕਿਉਂਕਿ ਜਿਹੜੀਆਂ ਖੁਸ਼ੀਆਂ ਨੇ ਨਾ ਉਹ ਉਮਰ ਦੀਆਂ ਮੁਹਤਾਜ ਨਹੀਂ ਹੁੰਦੀਆਂ। ਆਪਾਂ ਕਿਸੇ ਵੀ ਉਮਰ ਦੇ ਵਿੱਚ ਇੰਜੋਏ ਕਰ ਸਕਦੇ ਹਾਂ, ਇਹਦੇ ਵਿੱਚ ਕੋਈ ਏਜ ਲਿਮਟ ਨਹੀਂ ਹੁੰਦੀ। ਇਸ ਕਰਕੇ ਜੋ ਵੀ ਬੱਚੇ, ਬੁੱਢੇ, ਜਵਾਨ ਨੇ ਨਾ, ਆਪਣੀ ਜ਼ਿੰਦਗੀ ਨੂੰ ਜੀ ਭਰ ਕੇ ਜੀਓ, ਖੁੱਲ੍ਹ ਕੇ ਜੀਓ। ਇੱਥੇ ਮੈਨੂੰ ਇੱਕ ਗੱਲ ਬਹੁਤ ਜ਼ਿਆਦਾ ਵਧੀਆ ਲੱਗੀ, ਪਿੰਡ ਦੇ ਸਰਪੰਚ ਨੇ ਬਹੁਤ ਹੀ ਵਧੀਆ ਐਫਰਟ ਕੀਤੇ ਵੀ ਜਿੰਨੀਆਂ ਵੀ ਪਿੰਡ ਦੀਆਂ ਧੀਆਂ ਨੇ, ਕੁੜੀਆਂ ਨੇ, ਉਹਨਾਂ ਨੂੰ ਸਭ ਨੂੰ ਫੁਲਕਾਰੀਆਂ ਗਿਫਟ ਕੀਤੀਆਂ। ਕਹਿਣ ਨੂੰ ਕਈ ਲੋਕਾਂ ਲਈ ਬਹੁਤ ਛੋਟੀ ਜਿਹੀ ਚੀਜ਼ ਹੋਏਗੀ, ਪਰ ਇਹ ਬਹੁਤ ਵੱਡਾ ਗਿਫਟ ਹੈ, ਬਹੁਤ ਵੱਡਾ ਗਿਫਟ ਹੈ। ਜੇ ਆਪਾਂ ਇਹਦੀ ਡੀਪ ਰੂਟ ਦੇ ਵਿੱਚ ਜਾਈਏ, ਡੈਪਥ ਦੇ ਵਿੱਚ ਜਾਈਏ ਨਾ, ਤਾਂ ਬਹੁਤ ਹੀ ਡੂੰਘੀ ਗੱਲ ਹੈ, ਬਹੁਤ ਹੀ ਡੂੰਘੀ ਗੱਲ ਹੈ, ਜੋ ਆਪਣੀ ਰੂਟਸ ਦੇ ਨਾਲ, ਆਪਣੀ ਜੜ੍ਹ ਨਾਲ ਜੋੜਦੀ ਹੈ ਚੀਜ਼ ਫੁਲਕਾਰੀ। ਤੇ ਬਹੁਤ ਵੱਡੀ ਗੱਲ ਹੁੰਦੀ ਏ ਮਾਣ ਆਦਰ ਕਰਨਾ ਕੁੜੀਆਂ ਦਾ, ਇਹ ਕੋਈ ਕੋਈ ਹੀ ਕਰ ਸਕਦਾ। ਇਹ ਇੰਨੀ ਡੂੰਘੀ ਸੋਚ ਜਿਹੜੀ ਹੈ ਨਾ, ਕੋਈ ਹੀ ਰੱਖ ਸਕਦਾ, ਬਹੁਤ ਵੱਡੀ ਸੋਚ ਏ ਤੇ ਬੜਾ ਵਧੀਆ ਲੱਗਿਆ ਮੈਨੂੰ। ਬਾਕੀ ਹੁਣ ਫੁਲਕਾਰੀਆਂ ਸਭ ਨੂੰ ਵਾਰੀ ਵਾਰੀ ਮਿਲ ਗਈਆਂ ਨੇ ਤੇ ਹੁਣ ਇਹ ਇਹਨਾਂ ਦੀ ਜਿਹੜੀ ਗਰੁੱਪ ਫੋਟੋ ਹੋ ਰਹੀ ਹੈ ਸਾਰੀਆਂ ਪਿੰਡ ਦੀਆਂ ਕੁੜੀਆਂ ਦੀ, ਉਹ ਕਿਸੇ ਵੀ ਏਜ ਦੀਆਂ ਹੋ ਸਕਦੀਆਂ ਨੇ, ਬੱਚੇ ਤੋਂ ਲੈ ਕੇ ਬੁੱਢੇ ਤੱਕ, ਠੀਕ ਹੈ। ਅਗੇਨ ਉਹੀ ਗੱਲ ਆ ਗਈ ਕਿ ਜਿਹੜੀਆਂ ਆਪਣੀਆਂ ਖੁਸ਼ੀਆਂ ਨੇ ਉਹ ਉਮਰ ਦੀਆਂ ਮੁਹਤਾਜ ਨਹੀਂ ਹੁੰਦੀਆਂ। ਤੇ ਆ ਮੰਮੀ ਇੱਥੇ ਫੁਲਕਾਰੀ ਲੈ ਕੇ ਆ ਗਏ ਨੇ।
ਹਾਂ, ਆ ਲੈ ਲੈ, ਫਿਰ ਕੀ ਹੈ, ਦੇ ਦੋ। ਇੱਕ ਮਿੰਟ, ਪਾਇਆ ਇਹਦੇ ਅਮਰੀਤ ਦੇ।
ਤੇ ਫੁਲਕਾਰੀ ਲੈ ਕੇ ਮੰਮੀ ਦੇ ਫੇਸ ਤੇ ਜਿਹੜਾ ਗਲੋ ਏ, ਜਿਹੜਾ ਸਕੂਨ ਏ ਨਾ, ਉਹ ਮੈਂ ਵੇਖ ਕੇ ਫੀਲ ਕਰਦੀ ਪਈ ਸੀ, ਮਤਲਬ ਬਹੁਤ ਹੀ ਜ਼ਿਆਦਾ ਖੁਸ਼ ਨੇ। ਤੇ ਇੱਥੇ ਹੁਣ ਗਿੱਧਾ ਪੈਣ ਲੱਗਾ, ਸਾਰੀਆਂ ਕੁੜੀਆਂ ਹੁਣ ਫੁਲਕਾਰੀਆਂ ਲੈ ਕੇ ਨੱਚਣ ਲੱਗੀਆਂ ਨੇ, ਬਹੁਤ ਰੌਣਕ ਲੱਗੇਗੀ।
ਤੇ ਹੁਣ ਗਿੱਧਾ ਪੈਣ ਲੱਗਾ, ਗਿੱਧਾ ਪੈਣਾ ਹੈ ਅਮਰੀਤ?
ਹਾਂਜੀ ਗਾਇਜ਼, ਇੱਥੇ ਹੁਣ ਗਿੱਧਾ ਪੈਂਦਾ ਪਿਆ ਤੇ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਮੈਂ। ਸਾਰੀਆਂ ਲੇਡੀਜ਼ ਇੱਥੇ ਇੰਜੋਏ ਕਰ ਰਹੀਆਂ ਨੇ, ਚਾਹੇ ਉਹ ਬੱਚੇ ਨੇ, ਚਾਹੇ ਜਵਾਨ ਨੇ, ਚਾਹੇ ਬੁੱਢੇ ਨੇ। ਹਰੇਕ ਏਜ ਗਰੁੱਪ ਦੀਆਂ ਲੇਡੀਜ਼ ਇੱਥੇ ਇੰਜੋਏ ਕਰ ਰਹੀਆਂ ਨੇ। ਬਹੁਤ ਹੀ ਮਤਲਬ ਅਮੇਜ਼ਿੰਗ ਫੈਸਟੀਵਲ ਹੈ। ਮੈਨੂੰ ਇੰਨਾ ਜ਼ਿਆਦਾ ਮਜ਼ਾ ਆਇਆ ਨਾ ਪਰਸਨਲੀ। ਮੈਂ ਆਪਣੀ ਲਾਈਫ ਦੇ ਵਿੱਚ ਫਸਟ ਟਾਈਮ ਜਿਹੜੀ ਤੀਆਂ ਦਾ ਫੰਕਸ਼ਨ ਅਟੈਂਡ ਕੀਤਾ ਅਤੇ ਹੁਣ ਮੈਨੂੰ ਅਫਸੋਸ ਹੋ ਰਿਹਾ ਕਿ ਮੇਰੀ ਜਿਹੜੀ ਪਿਛਲੀ ਲਾਈਫ ਲੰਘ ਗਈ ਹੈ, ਮੈਂ ਉਹਦੇ ਵਿੱਚ ਕਿਉਂ ਨਹੀਂ ਕਦੀ ਗਈ ਇਸ ਤਰ੍ਹਾਂ ਦੇ ਫੈਸਟੀਵਲ ਦੇ ਵਿੱਚ। ਪਰ ਉਹ ਜਿਹੜਾ ਸਮਾਂ ਲੰਘਿਆ ਸਮਾਂ, ਉਹਦਾ ਤਾਂ ਆਪਾਂ ਕੁਛ ਕਰ ਨਹੀਂ ਸਕਦੇ, ਪਰ ਆਉਣ ਵਾਲਾ ਸਮਾਂ ਆਪਣੇ ਹੱਥ ਦੇ ਵਿੱਚ ਜ਼ਰੂਰ ਹੈ ਅਤੇ ਉਹਦੇ ਲਈ ਮੈਂ ਜ਼ਰੂਰ ਐਫਰਟਸ ਕਰਨਾ ਚਾਹਾਂਗੀ। ਬਹੁਤ ਜ਼ਿਆਦਾ ਸਕੂਨ ਮਿਲਦਾ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਆਪਾਂ ਨੂੰ ਜਾਣਾ ਚਾਹੀਦਾ। ਇਹਦੇ ਨਾਲ ਇੱਕ ਤਾਂ ਆਪਾਂ ਆਪਣੇ ਰੂਟਸ ਨਾਲ ਜੁੜੇ ਰਹਿੰਦੇ ਹਾਂ, ਕਲਚਰ ਨਾਲ ਜੁੜੇ ਰਹਿੰਦੇ ਹਾਂ, ਇੱਕ ਦੂਜਾ ਆਪਾਂ ਨੂੰ ਸਕੂਨ ਬਹੁਤ ਜ਼ਿਆਦਾ ਮਿਲਦਾ। ਆਪਣੀ ਲਾਈਫ ਨੂੰ ਆਪਾਂ ਖੁੱਲ੍ਹ ਕੇ ਜੀ ਸਕਦੇ ਹਾਂ ਇਹ ਫੈਸਟੀਵਲ ਦੇ ਵਿੱਚ। ਜੋ ਆਪਣਾ ਜੀਅ ਕਰਦਾ ਆਪਾਂ ਕਰ ਸਕਦੇ ਹਾਂ, ਆਪਣਾ ਬਚਪਨ ਜੀ ਸਕਦੇ ਹਾਂ ਦੁਬਾਰਾ ਤੋਂ, ਠੀਕ ਹੈ। ਕਿਉਂਕਿ ਜਿਹੜੀ ਜ਼ਿੰਦਗੀ ਹੈ ਨਾ, ਉਹ ਖੁੱਲ੍ਹ ਕੇ ਜੀਣ ਦਾ ਹੀ ਨਾਂ ਹੈ। ਇਹ ਜ਼ਿੰਦਗੀ ਇੱਕ ਬਹੁਤ ਹੀ ਜ਼ਿਆਦਾ ਖੂਬਸੂਰਤ ਚੀਜ਼ ਹੈ ਜਿਹੜੀ ਪਰਮਾਤਮਾ ਨੇ ਇੱਕ ਸੁਗਾਤ ਦੇ ਰੂਪ ਵਿੱਚ ਆਪਾਂ ਨੂੰ ਦਿੱਤੀ ਹੈ, ਪਰ ਆਪਾਂ ਇਹਦੀ ਕਦਰ ਨਹੀਂ ਕਰਦੇ। ਆਪਾਂ ਤਾਂ ਸਮਝਦੇ ਕਿ ਆਪਣੀ ਜ਼ਿੰਦਗੀ ਤਾਂ ਐਵੇਂ ਹੀ ਹੈ, ਆਪਾਂ ਨੂੰ ਫ੍ਰੀ 'ਚ ਮਿਲੀ ਹੈ। ਪਰ ਮੇਰੀ ਗੱਲ ਯਾਦ ਰੱਖਿਓ, ਫ੍ਰੀ 'ਚ ਇੱਥੇ ਕੁਝ ਵੀ ਨਹੀਂ ਮਿਲਦਾ। ਆਪਾਂ ਨੂੰ ਕਦੇ ਨਾ ਕਦੇ ਕੀਮਤ ਜ਼ਰੂਰ ਚੁਕਾਉਣੀ ਪੈਂਦੀ ਹੈ ਹਰੇਕ ਚੀਜ਼ ਦੇ ਲਈ, ਅਤੇ ਆਪਣੀ ਜ਼ਿੰਦਗੀ ਦੇ ਲਈ ਪਤਾ ਨਹੀਂ ਆਪਾਂ ਪਿੱਛੇ ਕੀ ਕੀ ਕੀਮਤਾਂ ਚੁਕਾ ਕੇ ਆਏ ਹਾਂ, ਹੂ ਨੋਜ਼, ਤਾਂ ਜਾ ਕੇ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਹੈ। ਕੌਣ ਕੌਣ ਸਹਿਮਤ ਹੈ ਮੇਰੀ ਇਹ ਗੱਲ ਨਾਲ? ਅਤੇ ਇੰਨੀ ਖੂਬਸੂਰਤ ਜ਼ਿੰਦਗੀ ਨੂੰ ਆਪਾਂ ਕਿਉਂ ਰੋਣਿਆਂ ਧੋਣਿਆਂ ਦੇ ਵਿੱਚ ਇੱਕ ਦੂਜੇ ਨਾਲ ਲੜਾਈ ਝਗੜਾ ਕਰਕੇ, ਜ਼ਿੰਦਗੀ ਦੇ ਝਮੇਲਿਆਂ 'ਚ ਪੈ ਕੇ, ਟੈਨਸ਼ਨਾਂ 'ਚ ਪੈ ਕੇ ਕਿਉਂ ਜੀਣਾ? ਖੁੱਲ੍ਹ ਕੇ ਜੀਓ, ਹੱਸ ਕੇ ਜੀਓ ਅਤੇ ਆਪਣੀ ਆਪਣੀ ਮਰਜ਼ੀ ਦੇ ਮੁਤਾਬਿਕ ਜੀਓ। ਪਰ ਇਹਦੇ ਵਿੱਚ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਆਪਣੇ ਨੂੰ ਕਦੀ ਹਰਟ ਨਾ ਕਰਿਓ। ਉਸ ਤਰ੍ਹਾਂ ਦੀ ਜ਼ਿੰਦਗੀ ਜੀਓ ਜਿਹਦੇ ਨਾਲ ਤੁਹਾਡੇ ਆਪਣੇ ਖੁਸ਼ ਰਹਿ ਸਕਣ ਤੁਹਾਡੇ ਨਾਲ। ਅਤੇ ਹੁਣ ਡਿਨਰ ਦਾ ਟਾਈਮ ਹੋ ਚੁੱਕਿਆ, ਇੱਥੇ ਡਿਨਰ ਲੱਗਿਆ ਹੈ। ਬਹੁਤ ਹੀ ਵਧੀਆ ਅਰੇਂਜਮੈਂਟ ਸੀ ਡਿਨਰ ਦਾ, ਸਾਰਾ ਕੁਛ ਬਹੁਤ ਸੋਹਣਾ ਸੀ।
ਹਾਂ, ਪਤਲਾ ਹੋਣਾ ਜਿੰਨੇ ਆਰਾਮ ਨਾਲ ਹੋ ਸਕਦਾ। ਅੱਜ ਪਹਿਲੀ ਪੀੜ੍ਹੀ, ਉਸ ਤੋਂ ਬਾਅਦ ਤੀਜੀ ਪੀੜ੍ਹੀ ਹੈ ਮੰਮੀ, ਪਹਿਲੀ ਪੀੜ੍ਹੀ, ਤੀਜੀ ਪੀੜ੍ਹੀ ਹੈ ਨਾ। ਵੱਡੀ ਪਹਿਲੀ ਭੂਆ, ਫਿਰ ਉਦੋਂ ਵਿਚਲੀ ਆਈਆਂ ਨਹੀਂ, ਫਿਰ ਇਹ ਭੂਆ ਬਣੇਗੀ, ਹੈ ਨਾ।
ਮੰਮਾ, ਮੈਨੂੰ ਤਾਂ ਦੇਖੋ
ਆ ਜਾਂਦੀ ਹੈ ਵੈਸੇ, ਬੜੀ ਰੌਣਕ ਹੋ ਜਾਣੀ ਸੀ ਉਹਨਾਂ ਨਾਲ, ਕਿੰਨਾ ਮਜ਼ਾ ਆਉਂਦਾ।
ਯਾਰ। ਮੰਮਾ, ਮੰਮਾ, ਮੇਰੀ ਬਣਾ ਲਓ।
ਆ ਹੁਣ ਇੱਧਰ ਪਿੰਗਾਂ ਵਾਲਾ ਇੰਨਾ ਚੱਲਦਾ ਪਿਆ। ਹਾਂ ਲੈ, ਮਲਾਪ ਜਿੰਮ ਲਾਂਦਾ ਪਿਆ। ਹੌਲੀ ਹੌਲੀ।
ਬੈਠ ਕੇ ਤਾਂ ਹੋ ਨਹੀਂ ਰਿਹਾ।
ਝੂਲੇ ਬੜੇ ਵਧੀਆ ਨੇ ਐਕਸਰਸਾਈਜ਼ ਕਰਨ ਨੂੰ।
ਮੰਮਾ, ਬੈਠ ਕੇ ਤਾਂ ਹੋ ਨਹੀਂ ਰਿਹਾ, ਖੜੇ ਹੋ ਕੇ ਕਰ।
ਝੂਲੇ ਕਿੰਨੇ ਵਧੀਆ ਬਣੇ ਨੇ ਹਨਾ, ਮਤਲਬ ਝੂਲੇ ਨਹੀਂ, ਐਕਸਰਸਾਈਜ਼ ਕਰਨ ਲਈ ਨੇ ਆ।
ਮੰਮਾ, ਦੇਖਿਆ ਕਿੰਨੀ ਉੱਪਰ ਭਜਾ ਇਹਨੂੰ।
ਇੱਧਰ ਲਾਈਟਾਂ ਹੁੰਦੀਆਂ ਨੇ ਪੁੱਤਰ, ਇੰਨਾ ਆਉਂਦਾ ਨਹੀਂ ਪਿਆ ਕਲੀਅਰ।
ਮੰਮਾ, ਦੇਖਿਓ ਕਿੰਨੀ ਉੱਪਰ ਭਜਾਤਾ, ਦੇਖੋ।
ਦੇਖ ਰਹੀ ਆ। ਓਏ ਬੱਚਿਓ, ਡਿੱਗ ਨਾ ਜਾਇਓ ਸੋਹਣੇ।
ਮੈਨੂੰ ਕਰਨ ਦੇ।
ਹਾਂ, ਉਹ ਕਹਿੰਦੀ ਮੈਂ ਰੋਜ਼ ਆਉਂਦੀ ਆ। ਹਾਂ,
ਛੱਡ ਦੇ, ਮੈਂ
ਤੁਸੀਂ ਡੇਲੀ ਆਉਂਦੇ ਹੋ? ਤੁਸੀਂ ਡੇਲੀ ਆਉਂਦੇ ਹੋ? ਕੀ ਕਰਦੇ ਹੋ ਫਿਰ ਇੱਥੇ ਆ ਕੇ? ਤੁਸੀਂ ਤੇ ਪਹਿਲਾਂ ਹੀ ਬਰੀਕ ਜੇ ਹੋ ਮਨਰਾਜ, ਤੁਸੀਂ ਤੇ ਇੰਨੇ ਮੋਟੇ ਵੀ ਨਹੀਂ ਹੈਗੇ, ਫਿਰ ਵੀ ਐਕਸਰਸਾਈਜ਼ ਕਰਦੇ ਹੋ ਤੁਸੀਂ? ਹੈਂ ਬੱਚਿਓ, ਇੰਨੀ ਐਕਸਰਸਾਈਜ਼ ਕਿਉਂ ਕਰਦੇ ਹੋ ਤੁਸੀਂ? ਤੁਸੀਂ ਤੇ ਇੰਨੇ ਹੀ ਪਤਲੇ ਹੋ, ਤੁਸੀਂ ਮੋਟੇ ਥੋੜੀ ਹੋ।
ਹਾਂ, ਉਹ ਆ ਨਹੀਂ ਆ ਤਾਂ ਆਈਡੀਆ ਨਹੀਂ ਇੱਥੇ ਹੀ।
ਕਿੱਥੇ ਚੱਲੇ ਹੋ ਹੁਣ? ਇੱਥੇ ਹੀ ਹੋ? ਗਿਰ ਨਾ ਜਾਇਓ ਸੋਹਣਿਆ, ਇਹ ਗੰਦਾ ਹੈ, ਇਹ ਤੇ ਕੋਈ ਨਹੀਂ, ਇੱਥੇ ਐਵੇਂ ਚੜ ਜਾਓ, ਇਹਦੇ ਤੇ ਆਪਾਂ ਪੈਰ ਹੀ ਰੱਖਣੇ ਨੇ, ਕੱਪੜੇ ਗੰਦੇ ਹੋ ਗਏ ਸੋਹਣੇ, ਡਿੱਗ ਨਾ ਜਾਇਓ।
ਮੈਂ ਹੁਣ ਆ ਗਿਆ।
ਹਾਂ
ਪਹਿਲਾਂ ਮੈਂ ਛੋਟੀ ਜਿਹੀ, ਪਹਿਲਾਂ ਨਹੀਂ ਆਂਦਾ ਸੀ।
ਹਾਂ, ਪਹਿਲਾਂ ਨਹੀਂ ਆਉਂਦਾ ਸੀ, ਹੁਣ ਚੜਨਾ ਆ ਗਿਆ।
ਮੰਮਾ, ਮੈਂ ਚੜ ਕੇ ਦਿਖਾਵਾਂ?
ਚਲੋ ਦੋਨੇ ਚੜੋ
ਮੰਮਾ, ਸਾਈਡ ਹੋ ਜਾਓ, ਤੁਹਾਨੂੰ ਨਾ ਬੜਾ ਖਤਰਨਾਕ ਲੱਗਣਾ ਮੈਨੂੰ।
ਹੌਲੀ ਹੌਲੀ। ਮਲਾ ਪੀਂਘਾਂ ਵੇਖੋ, ਹਾਲੇ ਤੱਕ ਨਹੀਂ ਉਹ। ਹਾਂ, ਉਹ ਟੈਂਟ ਲੈ ਗਿਆ ਹੁਣ। ਉਦੋਂ ਵੀ ਮੀਂਹ ਨੇ ਆ ਕੇ ਕੰਮ ਖਰਾਬ ਕਰਤਾ, ਗਰਮੈਸ਼ ਜੀ ਕਰਤੀ, ਹੁਣ ਹਵਾ ਸੋਹਣੀ ਚੱਲਦੀ ਵੀ ਸਗੋਂ। ਆਹ ਵੇਖੋ, ਹੁਣ ਅੱਧੀ ਸਾਰੀ ਦੁਨੀਆ ਤੁਰ ਗਈ ਹੈ, ਹੁਣ ਮਲਾਪ ਨੇ ਪੀਂਘ ਝੂਟਣੀ ਹੈ ਤੇ ਉਹ ਗੰਢ ਬੰਨ ਕੇ ਲੈ ਗਿਆ ਸਮਾਨ ਦੀ, ਜਿਹੜੀ ਪੀਂਘ ਸਜਾਈ ਪਈ ਸੀ ਖਾਲੀ ਹੋ ਗਈ।
ਹੁਣ ਹੀ ਤਾਂ ਮਜ਼ੇ ਨੇ,
ਹਾਂ, ਹੁਣ ਮਜ਼ੇ ਨੇ, ਹੁਣ ਅਸੀਂ ਖੜੀ ਆ ਰਹੀ ਅੱਧੀ ਰਾਤ ਤੱਕ ਹੈ।
ਖੜੇ ਰਹੋ, ਆਪ ਤਾਂ ਆਪਣੇ ਝੂਟ ਲੈਣੇ ਆ।
8:30, 8:30, 8:45 ਦਾ ਟਾਈਮ ਹੋ ਗਿਆ। ਹੁਣ ਮਲਾਪ ਨੂੰ ਯਾਦ ਆ ਗਿਆ ਵੀ ਮੈਂ ਹੁਣ ਝੂਲੇ ਲੈਣੇ ਨੇ, ਮੈਂ ਪੀਂਘ ਝੂਟਣੀ ਹੈ।
ਕਿਉਂ? ਮੈਂ ਤਾਂ ਉਦੋਂ ਮੈਂ ਬੋਰ ਹੋ ਰਿਹਾ ਸੀ ਉਰੇ,
ਉਦੋਂ ਮਲਾਪ ਕਹਿੰਦਾ ਸੀ ਮੈਂ ਘਰ ਜਾਣਾ, ਉਦੋਂ ਘਰ ਜਾ ਕੇ ਬਹਿ ਗਿਆ।
ਉਦੋਂ ਮੈਂ ਉਰੇ ਬੋਰ ਹੋ ਰਿਹਾ ਸੀ। ਉਦੋਂ ਮੈਨੂੰ ਤਾਂ ਕੀ ਸੀ, ਸੁਸਤੀ ਜਿਹੀ ਪੈ ਰਹੀ ਸੀ, ਨੀਂਦ ਜਿਹੀ ਆ ਰਹੀ।
ਹੁਣ ਐਕਟਿਵ ਹੋ ਗਿਆ, ਹੁਣ ਉੱਲੂ ਹੈ ਤੂੰ ਇਹਦਾ ਮਤਲਬ ਹੈ।
ਹੋਰ ਰਾਤ
ਰਾਤ ਨੂੰ ਉੱਲੂ ਐਕਟਿਵ ਹੁੰਦੇ ਨੇ। ਉਧਰ ਉਹ ਭੈਣ ਜੀ ਬਹਿ ਗਏ ਨੇ।
ਮੈਂ ਉੱਲੂ ਹੀ ਆ।
ਭੈਣ ਜੀ, ਨੀ ਭੈਣ ਜੀ, ਭੈਣ ਜੀ,
ਮੰਮਾ, ਕੋਈ ਧੱਕਾ ਲਾ ਦੋ।
ਬਸ ਮਲਾਪ ਹੁਣ ਥੱਕ ਗਏ ਆ, ਚੱਲੀਏ। ਵੇਖੀ
ਕਿਉਂ? ਹੁਣ ਮੈਂ
ਅਸੀਂ ਚੱਲੀਏ, ਤੁਸੀਂ ਝੂਟੀ ਜਾਓ ਸਾਰੀ ਰਾਤ ਦੋਵੇਂ ਜਣੇ, ਦੋਵੇਂ ਭੈਣ ਭਰਾ।
ਤੇ
ਹੈ ਠੀਕ ਹੈ ਮਨਰਾਜ, ਅਸੀਂ ਜਾਈਏ?
ਚੱਲ ਯਾਰ,
ਮਨਰਾਜ ਲੈ ਆਏਗੀ, ਮਨਰਾਜ ਤੇ ਉਹ ਆਉਂਦੀ ਰਹਿੰਦੀ ਹੈ, ਹਨਾ ਮਨਰਾਜ? ਹੁਣ ਕਿੱਧਰ ਆਪ ਇੱਥੇ ਲੱਗ ਗਿਆ।
ਇੱਥੇ ਨਾ ਅਸਲੀ ਮਜ਼ੇ ਨੇ, ਐਕਸਰਸਾਈਜ਼ ਕਰਕੇ ਜਾਊਂਗਾ, ਪਤਲੇ ਪੁਤਲੇ ਹੋ ਕੇ ਜਾਊਂਗਾ,
ਪਤਲੇ ਹੀ ਹੋ ਤੁਸੀਂ, ਕਿਹੜਾ ਬੜੇ ਮੋਟੇ ਹੋ?
ਮੋਟੇ ਹੋ ਕੇ ਜਾਊਂਗਾ, ਜਿੰਮ ਜੁੰਮ ਕਰਕੇ ਜਾਊਂਗਾ।
ਜਿੰਮ ਜੁੰਮ ਕਰਕੇ। ਚਲ ਬੱਸ ਕਰੋ ਹੁਣ।
ਤੈਨੂੰ ਕਿਉਂ ਨਾ ਦਿਖਾਵਾਂ ਹੁਸਨ ਤੇਰਾ ਤੋਂ
ਲੱਭ, ਹਾਏ ਵੀਡੀਓ 'ਚ ਕੁਛ ਆ ਗਿਆ, ਵੀਡੀਓ ਵਾਈਬ੍ਰੇਟ ਕਰਨ ਲੱਗ ਗਈ, ਕੁਛ ਆ ਗਿਆ।
ਹੁਸਨ, ਹੁਸਨ ਤੇਰਾ ਤੋਂ। ਉਹ ਮਮਾ, ਮੈਂ ਤਾਂ ਲਾ ਹੀ ਨਹੀਂ ਰਿਹਾ, ਆਪ ਹੀ ਹਿੱਲ ਰਿਹਾ, ਵਾਈਬ੍ਰੇਟ ਵਾਈਬ੍ਰੇਟ ਹੋ ਰਿਹਾ।
ਹਾਂ,
ਹਾਏ, ਆਪ ਤੱਕ ਬਾਵਾ ਨਹੀਂ ਪਹੁੰਚਦੀ ਹੈ।
ਸੋਹਣੇ ਛੱਡ ਦੇ, ਚੱਲੀਏ ਬਸ ਹੁਣ ਤੇ ਸਾਰਾ ਗਰਾਊਂਡ ਖਾਲੀ ਹੋ ਗਿਆ ਵੇ। ਥੋੜੇ ਆ ਵੀ ਚੱਲੇ ਨੇ, ਬਸ ਥੋੜੇ ਜਿਹੇ ਰਹਿ ਗਏ ਨੇ, ਸਭ ਗਏ ਰੋਟੀ ਖਾ ਕੇ। ਚਲੋ ਪੁੱਤੂ ਚੱਲੀਏ।
ਮਜ਼ਾ ਆਏਗਾ ਹੁਣ ਕੱਲਿਆਂ ਚ। ਯਾਰ ਮੰਮਾ, ਤੁਹਾਨੂੰ ਕੀ ਹੈ, ਆਪ ਦੇ ਸਾਰੇ ਝੂਟਿਆਂ ਨਾਲ ਚਿਪਕ ਚਿਪਕ।
ਕੁਛ ਵੀ ਕੁਛ ਵੀ, ਅਸੀਂ ਤੇ ਇੱਕ ਝੂਟਾ ਵੀ ਨਹੀਂ ਲਿਆ, ਪੀਂਘ ਵੀ ਮਸਾਂ ਵਾਰੀ ਆਈ ਸੀ ਸਾਡੀ।
ਓ ਬੱਲੇ ਬੱਲੇ ਹੋ ਗਿਆ। ਦਾਦੀ ਮੰਮਾ, ਤੁਸੀਂ ਬਹਿ ਜਾਓ।
ਹਾਏ, ਦਾਦੀ ਮੰਮਾ ਨੇ ਭਾਰ ਪਾਇਆ। ਮਨਰਾਜ ਦਾ ਤੇ ਭਾਰ ਜਮਾ ਹੀ ਨਹੀਂ ਹੋਣਾ।
ਦਾਦੀ ਮੰਮਾ ਉੱਪਰ ਹੀ ਚੱਕਦਾ। ਚਲੋ ਐਵੇਂ ਭਾਰ ਪਾ ਲਓ।
ਰਹਿਣ ਦੇ, ਹੋਰ ਦਾਦੀ ਮੰਮਾ ਦੇ ਮੂੰਹ ਤੇ ਸੱਟ ਵੱਜਦੀ ਆਈ ਕਿਤੇ, ਇੱਕਦਮ ਹੀ ਵੱਜ ਜਾਂਦਾ। ਚਲੋ ਆਜੋ ਚੱਲੀਏ, ਚਲੋ ਹੁਣ ਚੱਲੀਏ, ਚਲੋ ਮਨਰਾਜ, ਚਲੋ ਆਜੋ ਚੱਲੀਏ। ਵੈਰੀ ਗੁੱਡ, ਬੜੀ ਹੋ ਗਈ ਹੁਣ। ਚਲੋ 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 ਚਲੋ।
ਮੰਮਾ, ਮੈਂ ਤਾਂ ਜੋਗਿੰਗ ਕਰਦਾ ਜਾਊਂਗਾ।
ਹਾਂ, ਦਾਦੀ ਮੰਮਾ ਨੇ ਕਰਾਤੀਆਂ ਮੌਜਾਂ ਆਪਣੇ ਪੇਕੇ ਪਿੰਡ ਹੈ। ਦਾਦੀ ਮੰਮਾ ਨੂੰ ਮਿਲ ਗਈ ਫੁਲਕਾਰੀ,
ਉੱਤੇ ਲੈ ਕੇ ਨੱਚ ਲਿਆ।
ਉੱਤੇ ਲੈ ਕੇ ਨੱਚ ਲਿਆ, ਨਜ਼ਾਰੇ ਆ ਗਏ ਹੈ। ਆ ਇੱਥੇ ਹਾਂ, ਭਤੀਜਾ ਲੱਗਦਾ ਤੁਹਾਡਾ ਜਿਹੜਾ ਸਰਪੰਚ ਹੈ।
ਜੇ ਨਾ ਮੈਂ ਫੋਟੋ ਖਿਚਾ ਲਈ।
ਅੱਛਾ, ਆ ਇੱਥੇ ਰੋਟੀ ਦਾ ਸਾਰਾ ਅਰੇਂਜਮੈਂਟ ਸੀ ਤੇ ਇੱਥੋਂ ਅਸੀਂ ਰੋਟੀ ਖਾਧੀ, ਬੜੀ ਸਵਾਦ ਸੀ ਸਾਰਾ ਕੁਛ। ਹਾਂ, ਹੁਣ ਇੱਥੇ ਬਾਕੀ ਦੇ ਰਹਿ ਗਏ ਨੇ, ਜਿਹੜੀ ਰਹਿ ਗਏ ਨੇ ਬਾਕੀ। ਇੱਥੇ ਸਾਰਾ ਖਾਣ ਪੀਣ ਦਾ ਅਰੇਂਜਮੈਂਟ ਸੀ। ਹਾਂਜੀ ਗਾਇਜ਼, welcome back. ਤੇ ਅਸੀਂ ਆ ਗਏ ਹੁਣ ਘਰ, ਰਾਤ ਦੇ ਹੋ ਗਏ ਨੇ 9:30। ਪੂਰਾ ਕੀਤਾ ਸੀ ਇੰਜੋਏ, ਮੰਮੀ ਨੇ ਫੁਲਕਾਰੀ ਫੁਲਕੂਰੀ ਲੈ ਕੇ ਹੁਣ ਅਸੀਂ ਆ ਗਏ ਹਾਂ ਘਰ।
ਮੇਰੀ ਬੁੱਕਸ ਪਾ ਦਿਓ, ਮੈਂ ਸੌਣ ਚੱਲਾ।
ਪਾਓ ਤੁਸੀਂ ਆਪਣੀ ਬੁੱਕਸ ਹੁਣ ਬਸ, ਹੁਣ ਮਲਾਪ ਨੂੰ ਬੁੱਕਸ ਯਾਦ ਆਉਂਦੀ ਆ ਵੀ ਮੈਂ ਸੌਣ ਲੱਗਾ ਵਾਂ, ਤੁਸੀਂ ਪਾਓ ਨਾ ਪਾਓ ਬੁੱਕਸ।
ਮੈਂ ਆਪਣਾ ਸੌਣ ਚੱਲਾ।
ਤੇ ਬੜਾ ਵਧੀਆ ਰਿਹਾ ਫੰਕਸ਼ਨ, ਬਹੁਤ ਵਧੀਆ ਅਰੇਂਜਮੈਂਟ ਸੀ, ਪਿੰਡ ਦੇ ਸਰਪੰਚ ਨੇ ਕੀਤਾ ਸੀ ਬਹੁਤ ਵਧੀਆ ਅਰੇਂਜਮੈਂਟ ਤੇ ਸਾਰਾ ਖਾਣ ਪੀਣ ਦਾ ਵੀ ਵਧੀਆ ਸੀ। ਤੇ ਬਾਕੀ ਵਧੀਆ ਗੱਲ ਲੱਗੀ ਮੈਨੂੰ ਵੀ ਜਿਹੜਾ ਉਹਨਾਂ ਨੇ ਸਾਰੀਆਂ ਜਿੰਨੀਆਂ ਕੁੜੀਆਂ ਸਨ ਪਿੰਡ ਦੀਆਂ ਸਭ ਨੂੰ ਫੁਲਕਾਰੀਆਂ ਦਿੱਤੀਆਂ, ਇੱਕ ਗਿਫਟ ਦਿੱਤਾ, ਮਤਲਬ ਸੰਧਾਰਾ ਲਾ ਲਓ ਜਾਂ ਕੁਛ ਲਾ ਲਓ, ਤੇ ਬੜੀ ਵਧੀਆ ਚੀਜ਼ ਲੱਗੀ ਮੈਨੂੰ। ਤੇ ਫੁਲਕਾਰੀਆਂ ਵੀ ਐ ਨਹੀਂ ਵੀ ਕੋਈ ਮਤਲਬ ਫਾਹ ਜਾਂ ਵੱਢਿਆ ਜਾਂ ਨੌਂਗਾ ਪੂਰਾ ਕੀਤਾ, ਵਧੀਆ ਭਾਰੀਆਂ ਫੁਲਕਾਰੀਆਂ ਨੇ। ਮੈਂ ਦਿਖਾਨੀ ਆ ਤੁਹਾਨੂੰ ਫੁਲਕਾਰੀਆਂ, ਫੁਲਕਾਰੀ ਹੈ
ਫੁਲਕਾਰੀਆਂ ਜੀ, ਫੁਲਕਾਰੀਆਂ ਜੀ।
ਹਾਂ ਆ ਨਾਂਗੇ ਜੀ, ਇਹ ਗੱਡੀ ਜੀ, ਇਹਨੇ ਕੱਪੜੇ ਕੁੱਪੜੇ ਉਤਾਰ ਲਏ ਨੇ ਵੀ ਮੈਨੂੰ ਗਰਮੀ ਲੱਗਦੀ ਪਈ ਹੈ।
ਉਹ ਇਧਰ ਆ,
ਆ ਫੁਲਕਾਰੀ ਏ ਜਿਹੜੀ ਮਿਲੀ ਮੰਮੀ ਨੂੰ,
ਇੱਥੋਂ ਸਟਾਰਟ ਕਰੋ, ਆ ਜਾਓ ਤੋਂ
ਵਧੀਆ। ਦਾਨ ਦੇ ਕਿਹੜਾ ਦੰਦ ਹੁੰਦੇ ਨੇ ਹਨਾ, ਜੋ ਮਿਲ ਗਿਆ ਹਨਾ।
ਇੱਥੋਂ, ਇੱਥੋਂ ਦਿਖਾਓ।
ਉਂਝ ਮਾੜੀ ਵੀ ਨਹੀਂ ਸੁਮਨ।
ਨਾ ਨਾ, ਇੰਨੀ ਵਧੀਆ ਏ ਆ, ਗੋਟਾ ਵੀ ਲੱਗ ਕੇ ਵੀ ਜਿਵੇਂ, ਫਿਰ ਵੀ ਇੰਨੀਆਂ ਕੁੜੀਆਂ ਨੂੰ ਦੇਣੀ ਏ, ਬੜੀ ਬੜੀ ਵੱਡੀ ਗੱਲ ਏ।
ਅਦੇ ਮਮਾ ਸਿਆਲ।
ਖੀਰ ਹੈ ਖਾਣੀ?
ਖੀਰ ਐਂਜਲ ਲਈ ਆਈ ਏ ਖੀਰ, ਉੱਥੇ ਖੀਰ ਵੀ ਸੀ। ਐਤਕੀ ਪੂੜੇ ਨਹੀਂ ਸਨ ਹੈਗੇ, ਪਿਛਲੀ ਵਾਰ ਜਿਵੇਂ ਖੀਰ ਦੇ ਨਾਲ ਪੂੜੇ ਵੀ ਸਨ, ਕਿਉਂਕਿ ਪਿਛਲੀ ਵਾਰ ਜਿਹੜਾ ਸੀ ਅਰੇਂਜਮੈਂਟ ਦਿਨ ਦਾ ਸੀ, ਮਤਲਬ ਫੰਕਸ਼ਨ ਜਿਹੜਾ ਰੱਖਿਆ ਸੀ, ਤੇ ਉਦੋਂ ਵੀ ਸਾਨੂੰ ਇਨਵੀਟੇਸ਼ਨ ਆਇਆ ਸੀ ਪਰ ਅਸੀਂ ਨਹੀਂ ਸੀ ਗਏ ਹੈਗੇ, ਵੀ ਪਤਾ ਨਹੀਂ ਕਿਉਂ ਅਸੀਂ ਰਹਿ ਗਏ ਸੀ। ਐਤਕੀ ਫਿਰ ਸਾਨੂੰ ਉਹਨਾਂ ਨੇ ਮਤਲਬ ਹੋਰ ਜ਼ਿਆਦਾ ਜ਼ੋਰ ਲਾਇਆ ਵੀ ਜ਼ਰੂਰ ਆਉਣਾ, ਜ਼ਰੂਰ ਤੇ ਜ਼ਰੂਰ ਆਉਣਾ। ਐਂਜਲ ਨੂੰ ਵੀ ਕਿਹਾ ਸੀ ਪਰ ਐਂਜਲ ਗਈ ਨਹੀਂ, ਐਂਜਲ ਘਰ ਹੀ ਬੈਠੀ ਰਹੀ ਹੈ। ਤੇ ਹੁਣ ਐਂਜਲ ਦੀ ਘਰ ਖੀਰ ਆ ਗਈ ਹੈ।
ਅੱਛਾ, ਅਸੀਂ ਵਿਹਲੇ ਆ, ਠੀਕ ਹੈ। ਐਂਜਲ ਜ਼ਿਆਦਾ ਕੰਮ ਵਾਲੀ ਏ। ਬਾਕੀ ਮੈਨੂੰ ਇਹ ਸੀ ਵੀ ਕਿਤੇ ਮੈਂ ਜ਼ਿਆਦਾ ਉਹ ਮਤਲਬ ਤਿਆਰ ਹੋ ਕੇ ਗਈ ਆ, ਪਰ ਉੱਥੇ ਸਭ ਐਵੇਂ ਹੀ ਸਨ, ਪਤਾ ਤੈਨੂੰ? ਐਂਜਲ ਮੈਨੂੰ ਕਹਿੰਦੀ ਤੁਸੀਂ ਐਂ ਤਿਆਰ ਹੋ ਕੇ ਚੱਲੇ ਜਿਵੇਂ ਤੁਸੀਂ ਵਿਆਹ ਤੇ ਚੱਲੇ ਹੁੰਦੇ ਹੋ।
ਮੰਮਾ, ਕੋਈ ਤਾਂ ਮੰਮਾ ਤੋਂ ਵੀ ਵੱਧ ਤਿਆਰ ਸੀ।
ਆਹ ਵੇਖ ਲੈ, ਪੁੱਛ ਲੈ। ਮੈਂ ਤੇ ਹਲੇ ਬੜਾ ਸਿੰਪਲ ਜਿਹਾ ਵੀ ਬਹੁਤਾ ਜ਼ਿਆਦਾ ਨਹੀਂ, ਕਈਆਂ ਟਿੱਕੇ ਟੁੱਕੇ ਵੀ ਲਾਏ ਸੀ, ਲਹਿੰਗੇ ਪਾਏ ਸਨ। ਤੀਆਂ ਦਾ ਹੁੰਦਾ ਹੀ ਮੇਨ ਇਹ ਵੇ, ਤੀਆਂ ਦੇ ਵਿੱਚ ਪੂਰਾ ਤਿਆਰ ਹੁੰਦੀਆਂ ਨੇ, ਪਤਾ। ਤੇ ਐਂਜਲ ਮੈਨੂੰ ਕਹਿੰਦੀ ਸੀ ਵੀ ਤੁਸੀਂ ਜ਼ਿਆਦਾ ਤਿਆਰ ਹੋਏ ਹੋ। ਚਲੋ ਜੀ, ਬਹੁਤ ਟਾਈਮ ਹੋ ਗਿਆ, ਹੁਣ ਚੇਂਜ ਵਗੈਰਾ ਕਰੀਏ ਤੇ ਸਵੇਰੇ ਫਿਰ ਬੱਚੇ ਨੂੰ ਭੇਜਣਾ ਸਕੂਲ।
ਮੇਰਾ ਬੁੱਕਸ ਬਾਕਸ ਪਾ ਦਿਓ ਯਾਰ, ਮੈਂ ਸੌਣਾ ਹੈ ਜਲਦੀ।
ਤੇ ਆਜੋ ਆਜੋ ਮੇਰਾ ਪੁੱਤਰ, ਪਾਓ।
ਮੈਂ ਜਲਦੀ।
ਮੈਂ ਦੱਸ ਨਹੀਂ, ਜਲਦੀ ਜਲਦੀ ਪਾ ਲਾਂਗੇ। ਅੱਜ ਦੇ Vlog ਦਾ ਕਰਦੇ ਆਪਾਂ ਇੱਥੇ ਹੀ ਐਂਡ ਤੇ ਮਿਲਦੇ ਆ ਨੈਕਸਟ ਵਧੀਆ ਜਿਹੇ Vlog ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.